ਤੇ ਮੁੱਖ ਉਹ ਭਗਵੰਤ ਮਾਨ ਤਾਂ ਇਸ ਨੂੰ ਆਪਣੀ ਆਪਣੀ ਗੱਲ ਨੂੰ ਜਸਟੀਫਾਈ ਕਰ ਰਹੇ ਨੇ।
ਜੀ।
ਮਸਲਾ ਇਹ ਨਹੀਂ, ਕ੍ਰਿਟਿਸਿਜ਼ਮ ਤਾਂ ਹੋਰ ਵੀ ਬਹੁਤ ਨੇਤਾ ਕਰਦੇ ਨੇ ਇਹਨਾਂ ਦੀ ਫੋਰਨ ਪਾਲਿਸੀ, ਪਰ ਮਜ਼ਾਕ, ਮਤਲਬ ਮਜ਼ਾਕੀਆ ਲਹਿਜੇ ਜਾਂ ਵਿਅੰਗਾਤਮਕ ਲਹਿਜੇ 'ਚ ਬਹੁਤ ਤਿੱਖੀ ਚੋਭ ਲਾਉਣੀ ਉਹ ਭਗਵੰਤ ਮਾਨ ਦਾ ਆਪਣਾ ਸਟਾਈਲ ਹੈ, ਭਗਵੰਤ ਮਾਨ ਕਰਦੇ, ਤੇ ਉਸ ਤੇ ਕੁਐਸਚਨ ਉੱਠ ਰਹੇ ਨੇ।
ਜੀ,
ਬਹੁਤ ਸਾਰੇ ਹੋਰ ਲੋਕ ਵੀ ਸਵਾਲ ਉਠਾ ਰਹੇ ਨੇ।
ਜੀ।
ਸਵਾਲ ਇਹ ਹੈ ਕਿ ਕੀ ਇੱਕ ਮੁੱਖ ਮੰਤਰੀ ਦੇ ਤੌਰ ਤੇ ਭਗਵੰਤ ਮਾਨ ਨੂੰ ਇਸ ਤਰ੍ਹਾਂ ਦੇ ਹਲਕੇ ਵਿਅੰਗ ਜਾਂ ਇਸ ਤਰ੍ਹਾਂ ਦੇ ਵਿਅੰਗ ਕਰਕੇ ਜਾਂ ਉਹਨਾਂ ਦਾ ਇੱਕ ਤਰ੍ਹਾਂ ਦਾ ਮਜ਼ਾਕ ਉਡਾਉਣ ਦਾ ਉਹ ਜਾਇਜ਼ ਹੈ ਕਿ ਨਹੀਂ ਹੈ?
ਜੀ।
ਇਹ ਹੁਣ ਵਿਵਾਦ ਦਾ ਵਿਸ਼ਾ ਬਣਿਆ, ਮੁੱਦਾ ਬਣਿਆ ਹੋਇਆ ਹੈ ਕਿ ਇੱਕ ਸੀਐਮ ਵਜੋਂ, ਇੱਕ ਜਦੋਂ ਤੁਸੀਂ ਬਾਹਰ ਬੈਠੇ ਹੋ ਕਿਸੇ ਪਾਵਰ ਤੋਂ, ਹੋਰ ਤੋਂ, ਆਪੋਜੀਸ਼ਨ, ਜਦੋਂ ਇੱਕ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਹੋ ਤੁਸੀਂ ਤੇ ਤੁਸੀਂ ਇੱਕ ਪ੍ਰੋਟੋਕੋਲ ਰੱਖਣਾ ਹੁੰਦਾ ਹੈ, ਇੱਕ ਸ਼ਿਸ਼ਟਾਚਾਰ, ਇੱਕ ਬੋਲ ਸਲੀਕਾ ਜਿਹੜਾ ਬੋਲਚਾਲ ਦਾ ਕਿ ਉਹ ਇਹਨਾਂ ਦਾ ਇਸ ਤਰ੍ਹਾਂ ਦਾ ਗੱਲ ਕਰਨੀ ਠੀਕ ਹੈ?
ਜੀ,
ਇਹ ਬਹੁਤ ਵਿਵਾਦ ਦਾ ਵਿਸ਼ਾ ਚੱਲ ਰਿਹਾ, ਆਪਣੀ ਆਪਣੀ ਰਾਏ ਹੈ।